ਸਦਾ ਸੁਖਦਾਈ, ਸਦਾ ਹੀ ਸੁੱਖ ਮਿਲੇਗਾ ਜੇ ਅਸੀਂ ਉਸ ਪਰਮਾਤਮਾ ਦੇ ਹਰੀ ਦੇ ਨਾਮ ਨੂੰ ਆਪਣੇ ਹਿਰਦੇ 'ਚ ਵਸਾ ਲਿਆ। ਇੱਥੋਂ ਤੱਕ ਸਰੀਰ ਤੇ ਆਰਾ ਚੀਰਿਆ ਜਾ ਰਿਹਾ ਹੈ, ਪਰ ਆਤਮਾ ਨੂੰ ਸੁੱਖ ਮਿਲ ਰਿਹਾ ਹੈ, ਆਤਮਾ ਨੂੰ ਸੁੱਖ ਮਿਲ ਰਿਹਾ ਹੈ। ਇਹ ਕਿਵੇਂ? ਮਾੜੀ ਜਿਹੀ ਸੂਈ ਚੁੱਭ ਜਾਏ ਤਾਂ ਅਸੀਂ ਤੜਫ ਪੈਂਦੇ ਹਾਂ, ਤੇ ਆਰੇ ਦੇ ਨਾਲ ਸਰੀਰ ਦੇ ਦਫਾੜ ਕੀਤੇ ਜਾ ਰਹੇ ਨੇ, ਪਰ ਆਤਮਾ ਸੁਖੀ ਹੈ। ਕਿਉਂ? ਕਿਉਂਕਿ ਉਸ ਆਤਮਾ ਦੇ ਕੋਲ ਇਸ ਨਾਮ ਦੀ ਪਾਵਰ ਹੈ। ਉਸ ਨਾਮ ਦੇ ਨਾਲ, ਉਸ ਗੁਰੂ ਨਾਲ, ਪਰਮਾਤਮਾ ਨਾਲ ਇੰਨੀ ਕੁ ਸਾਂਝ ਬਣ ਗਈ ਕਿ ਸਰੀਰ ਨਾਲੋਂ ਪਰਮਾਤਮਾ ਨੇ ਸੰਬੰਧ ਹੀ ਤੋੜ ਦਿੱਤੇ, ਸਿੱਧਾ ਪਰਮਾਤਮਾ ਦੇ ਨਾਲ ਜੁੜ ਗਏ ਸੰਬੰਧ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ, ਜਿਨ੍ਹਾਂ ਦਾ ਆਪਾਂ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਦਿਵਸ ਮਨਾ ਰਹੇ ਹਾਂ, ਗੁਰੂ ਸਾਹਿਬ ਜੀ ਦੇ ਨਾਲ, ਗੁਰੂ ਸਾਹਿਬ ਜੀ ਤੋਂ ਪਹਿਲਾਂ ਔਰ ਗੁਰੂ ਸਾਹਿਬ ਜੀ ਦੇ ਸਾਹਮਣੇ ਤਿੰਨ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ। ਕੌਣ ਕੌਣ ਸਨ? ਹਾਂ, ਇਹ ਐਸੀਆਂ ਸ਼ਖਸੀਅਤਾਂ ਸਨ ਜਿਨ੍ਹਾਂ ਨੇ ਗੁਰੂ ਸਾਹਿਬ ਜੀ ਦੇ ਹੁਕਮ ਨੂੰ ਮੰਨ ਕੇ ਪਰਮਾਤਮਾ ਦੇ ਨਾਮ ਦੇ ਨਾਲ ਪ੍ਰੀਤ ਬਣਾਈ ਤੇ ਉਸ ਦੇ ਵਿੱਚ ਅਭੇਦ ਹੋ ਗਏ, ਲੀਨ ਹੋ ਗਏ। ਇੱਕ ਨੂੰ ਆਰੇ ਦੇ ਨਾਲ ਚੀਰਿਆ ਗਿਆ, ਇੱਕ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ, ਵੱਡੇ ਸਾਰੇ ਸਾਰੇ ਕੜਾਹੇ ਦੇ ਵਿੱਚ ਪਾਣੀ ਉਬਾਲ ਕੇ ਉਹਦੇ ਵਿੱਚ ਪਾਇਆ ਗਿਆ, ਉਬਾਲਿਆ ਗਿਆ, ਤੇ ਤੀਸਰੇ ਗੁਰਸਿੱਖ ਨੂੰ ਰੂੰ ਦੇ ਵਿੱਚ ਲਪੇਟ ਕੇ ਸਾੜਿਆ ਗਿਆ। ਕਿਉਂ? ਗੁਰੂ ਸਾਹਿਬ ਜੀ ਨੂੰ ਡਰ ਦੇਣ ਦੇ ਲਈ ਵੀ ਆਹ ਦੇਖੋ, ਇੰਨੇ ਤਸੀਹੇ ਦੇ ਕੇ ਤੁਹਾਡੇ ਸਿੱਖਾਂ ਨੂੰ ਸ਼ਹੀਦ ਕਰ ਰਹੇ ਆ, ਤੁਹਾਡੇ ਨਾਲ ਵੀ ਆਹੀ ਕੁਝ ਹੋਣਾ ਹੈ, ਦੀਨੇ ਇਲਾਹੀ ਕਬੂਲ ਕਰ ਲਓ। ਪਰ ਗੁਰੂ ਸਾਹਿਬ ਜੀ ਅਡੋਲ ਰਹੇ।
ਇਹ ਇੰਨੇ ਜ਼ੁਲਮ ਕਰਨ ਵਾਲਾ ਕੌਣ ਸੀ, ਪਤਾ ਤੁਹਾਨੂੰ?
ਔਰੰਗਜ਼ੇਬ।
ਹਾਂ, ਹਿੰਦੁਸਤਾਨ ਦਾ ਉਸ ਸਮੇਂ ਦਾ ਬਾਦਸ਼ਾਹ ਸੀ ਔਰੰਗਜ਼ੇਬ, ਜਿਸ ਨੇ ਕੀ ਕੀਤਾ ਸੀ? ਸਾਰੇ ਹਿੰਦੁਸਤਾਨ ਨੂੰ, ਭਾਰਤ ਨੂੰ ਇਸਲਾਮ ਦੇ ਵਿੱਚ ਬਦਲਣ ਦੇ ਲਈ ਹਿੰਦੂਆਂ ਦੇ ਕਤਲੇਆਮ ਸ਼ੁਰੂ ਕਰ ਦਿੱਤੇ ਸਨ, ਜ਼ੁਲਮ ਕਰਨਾ ਸ਼ੁਰੂ ਕਰ ਦਿੱਤਾ ਸੀ। ਔਰੰਗਜ਼ੇਬ ਪਤਾ ਕਿੰਨਾ ਜ਼ਾਲਮ ਸੀ ਇਨਸਾਨ, ਉਹਦੇ ਵਰਗਾ ਜ਼ਾਲਮ ਇਨਸਾਨ ਦੁਨੀਆ ਤੇ ਦੂਸਰਾ ਨਹੀਂ ਕੋਈ ਹੋਣਾ। ਆਪਾਂ ਤਾਂ ਇੰਨਾ ਕੀ ਜਾਣਦੇ ਆ ਨਾ, ਹਿੰਦੂਆਂ ਦੇ ਉੱਤੇ ਜ਼ੁਲਮ ਕੀਤੇ, ਹਿੰਦੂਆਂ ਨੂੰ ਜਬਰੀ ਮੁਸਲਮਾਨ ਬਣਾ ਰਿਹਾ ਸੀ, ਪਰ ਇੰਨਾ ਜ਼ਾਲਮ ਸੀ, ਇਸ ਜ਼ਾਲਮ ਇਨਸਾਨ ਨੇ, ਔਰੰਗਜ਼ੇਬ ਨੇ ਆਪਣੇ ਭਰਾ ਦਾ ਕਤਲ ਕੀਤਾ, ਆਪਣੀ ਭੈਣ ਦਾ ਕਤਲ ਕੀਤਾ, ਆਪਣੇ ਪਿਤਾ ਦਾ ਵੀ ਕਤਲ ਕੀਤਾ। ਔਰ ਕੇਵਲ ਕਤਲ ਹੀ ਨਹੀਂ ਕੀਤੇ, ਬੜੇ ਤਸੀਹੇ ਦੇ ਕੇ ਆਪਣੇ ਹੀ ਪਿਤਾ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਤੇ ਆਪ ਗੁਰੂ ਆਪਣੇ ਸਿੰਘਾਸਨ ਤੇ ਬਹਿ ਗਿਆ ਔਰੰਗਜ਼ੇਬ, ਤੇ ਆਪਣੇ ਪਿਓ ਨੂੰ ਖਾਣ ਨੂੰ ਭੋਜਨ ਵੀ ਸੀ ਨਹੀਂ ਦਿੰਦਾ। ਅੱਧੀ ਰੋਟੀ ਤੇ ਅੱਧਾ ਕੱਪ ਪਾਣੀ ਦਾ ਔਰੰਗਜ਼ੇਬ ਆਪਣੇ ਪਿਓ ਨੂੰ ਜੇਲ੍ਹ ਦੇ ਵਿੱਚ ਰੋਜ਼ਾਨਾ ਭੇਜਦਾ ਸੀ ਇੱਕ ਟਾਈਮ ਦੇ ਲਈ। ਆਪਣੇ ਹੀ ਪਿਤਾ ਨੂੰ ਸਿਰਫ ਰਾਜ ਗੱਦੀ ਦੇ ਲਈ। ਇੱਕ ਦਿਨ ਕੀ ਹੋਇਆ, ਜਿਹੜਾ ਸਿਪਾਹੀ ਅੱਧੀ ਰੋਟੀ ਤੇ ਅੱਧਾ ਕੱਪ ਪਾਣੀ ਦਾ ਲੈ ਕੇ ਜਾਂਦਾ ਸੀ ਨਾ, ਇਸ ਦੇ ਪਿਤਾ ਨੇ ਉਸ ਸਿਪਾਹੀ ਤੋਂ ਆਗਿਆ ਮੰਗੀ ਵੀ ਜੇ ਮੈਨੂੰ ਇੱਕ ਕਲਮ ਤੇ ਇੱਕ ਕਾਗਜ਼ ਦਿੱਤਾ ਜਾਏ ਤੇ ਮੈਂ ਆਪਣਾ ਸੁਨੇਹਾ ਲਿਖ ਕੇ ਆਪਣੇ ਪੁੱਤਰ ਔਰੰਗਜ਼ੇਬ ਵੱਲ ਭੇਜਣਾ ਚਾਹੁੰਦਾ। ਤੇ ਉਸ ਸਿਪਾਹੀ ਨੇ ਕਾਗਜ਼, ਸਿਆਹੀ ਤੇ ਕਲਮ ਲੈ ਕੇ ਔਰੰਗਜ਼ੇਬ ਦੇ ਪਿਤਾ ਨੂੰ ਦਿੱਤਾ ਤੇ ਉਹਨੇ ਲਿਖਿਆ ਵੀ ਬੇਟਾ, ਜਿਹੜੀ ਤੂੰ ਮੈਨੂੰ ਅੱਧੀ ਰੋਟੀ ਤੇ ਅੱਧਾ ਕੱਪ ਪਾਣੀ ਦਾ ਦੇਣਾ ਹੈ ਨਾ, ਇਹਦੇ ਨਾਲ ਮੇਰੀ ਭੁੱਖ ਤੇ ਪਿਆਸ ਮਿਟਦੀ ਨਹੀਂ, ਕਿਰਪਾ ਕਰਕੇ ਮੈਨੂੰ ਪੂਰਾ ਭੋਜਨ ਤੇ ਦੇ ਦਿਆ ਕਰ। ਤੇ ਉਹਨੇ ਇਹ ਵੀ ਲਿਖਿਆ ਵੀ ਤੇਰੇ ਨਾਲੋਂ ਤਾਂ ਹਿੰਦੂ ਚੰਗੇ ਨੇ ਜਿਹੜੇ ਆਪਣੇ ਮਰ ਚੁੱਕੇ ਮਾਪਿਆਂ ਨੂੰ ਹਰ ਸਾਲ ਭੋਜਨ ਛਕਾਉਂਦੇ ਨੇ, ਸ਼ਰਾਧ ਕਰਦੇ ਨੇ ਉਹਨਾਂ ਦਾ।
ਇਹੀ ਮੱਤ ਹੈ ਨਾ ਸਰਾਧਾਂ ਦੇ ਵਿੱਚ ਵੀ ਸਾਡੇ ਪਿੱਤਰਾਂ ਨੂੰ ਭੋਜਨ ਮਿਲਦਾ। ਕਹਿੰਦਾ ਤੇਰੇ ਨਾਲ ਤੇ ਫਿਰ ਉਹ ਹੀ ਚੰਗੇ ਨੇ ਜਿਹੜੇ ਆਪਣੇ ਮਰੇ ਹੋਏ ਮਾਂ-ਪਿਓ ਨੂੰ ਹਰ ਸਾਲ ਭੋਜਨ ਖਵਾਉਂਦੇ ਨੇ ਉਹਨਾਂ ਦੀ ਯਾਦ ਦੇ ਵਿੱਚ, ਤੇ ਮੈਂ ਤੇ ਜਿੰਦਾ ਅਜੇ, ਤੂੰ ਮੈਨੂੰ ਅੱਧੀ ਰੋਟੀ ਤੇ ਅੱਧਾ ਕੱਪ ਪਾਣੀ ਦਾ ਦਿੰਨਾ, ਮੇਰੀ ਪਿਆਸ ਨਹੀਂ ਬੁਝਦੀ, ਮੇਰੀ ਭੁੱਖ ਨਹੀਂ ਮਿਟਦੀ, ਮੈਨੂੰ ਪੂਰਾ ਭੋਜਨ ਦਿਆ ਕਰ। ਇਹ ਲਿਖ ਕੇ ਨਾ ਸਿਪਾਹੀ ਦੇ ਹੱਥ ਚਿੱਠੀ ਭੇਜੀ ਔਰੰਗਜ਼ੇਬ ਦੇ ਵੱਲ, ਤੇ ਉਸ ਸਿਪਾਹੀ ਨੇ ਜਾ ਕੇ ਦਿੱਤੀ, ਬਾਦਸ਼ਾਹ ਇਹ ਤੁਹਾਡੇ ਪਿਤਾ ਜੀ ਨੇ ਸੁਨੇਹਾ ਭੇਜਿਆ। ਤੇ ਜਦੋਂ ਚਿੱਠੀ ਪੜ੍ਹੀ ਤੇ ਉਸ ਔਰੰਗਜ਼ੇਬ ਨੇ ਵਾਪਸ ਉਸ ਇੱਕ ਹੋਰ ਚਿੱਠੀ ਦੇ ਉੱਤੇ ਲਿਖ ਕੇ ਦੁਬਾਰਾ ਵਾਪਸ ਸੁਨੇਹਾ ਭੇਜਿਆ। ਪਤਾ ਕੀ ਲਿਖਦਾ ਹੈ? ਅੱਬੂ ਜਾਨ, ਮੇਰੇ ਕੋਲ ਅੱਧੀ ਰੋਟੀ ਤੇ ਅੱਧੇ ਕੱਪ ਪਾਣੀ ਤੋਂ ਹੋਰ ਵੱਧ ਭੋਜਨ ਨਹੀਂ ਹੈ। ਜਿਸ ਦਵਾਤ ਤੇ ਕਾਗਜ਼ ਦੇ ਨਾਲ ਤੂੰ ਆ ਚਿੱਠੀ ਲਿਖੀ ਹੈ ਨਾ, ਚੰਗਾ ਹੁੰਦਾ ਵੀ ਜੇ ਤੂੰ ਉਹ ਕਾਗਜ਼ ਖਾ ਕੇ ਤੇ ਦਵਾਤ ਪੀ ਕੇ, ਸ਼ਾਹੀ ਪੀ ਕੇ ਆਪਣੀ ਪਿਆਸ ਤੇ ਭੁੱਖ ਮਿਟਾ ਲੈਂਦਾ। ਮੇਰੇ ਕੋਲ ਇਸ ਤੋਂ ਵੱਧ ਹੋਰ ਨਹੀਂ ਤੈਨੂੰ ਦੇਣ ਲਈ। ਕਮਾਲ ਹੋ ਗਈ, ਆਪਣੇ ਹੀ ਪਿਓ ਦੇ ਨਾਲ, ਆਪਣੇ ਹੀ ਪਿਤਾ ਦੇ ਨਾਲ ਐਸਾ ਇਦਾਂ ਦਾ ਵਰਤਾਰਾ। ਆਪਣੇ ਭਰਾਵਾਂ ਦੇ ਕਤਲ ਕੀਤੇ, ਆਪਣੀ ਭੈਣ ਦਾ ਕਤਲ ਕੀਤਾ। ਹੁਣ ਇਸ ਗੱਲ ਤੋਂ ਅੰਦਾਜ਼ਾ ਲਾ ਲਓ, ਜਿਹੜਾ ਬੰਦਾ ਆਪਣੇ ਭੈਣ ਭਰਾ, ਆਪਣੇ ਪਿਤਾ ਦਾ ਨਹੀਂ ਬਣਿਆ, ਉਸ ਨੇ ਹਿੰਦੂਆਂ ਦੇ ਉੱਤੇ ਕਿੰਨੇ ਕੁ ਜ਼ੁਲਮ ਕੀਤੇ ਹੋਣੇ, ਕਿੰਨਾ ਕੁ ਵੱਡਾ ਉਹ ਜ਼ਾਲਮ ਹੋਣਾ, ਇਸ ਗੱਲ ਦਾ ਅੰਦਾਜ਼ਾ ਇੱਥੋਂ ਲੱਗ ਜਾਂਦਾ ਹੈ। ਤੇ ਉਸ ਦੀ ਮਨੌਤ ਸੀ ਵੀ ਮੈਂ ਸਾਰਾ ਭਾਰਤ ਮੁਸਲਮਾਨ ਬਣਾ ਦੇਣਾ, ਦੀਨੇ ਇਲਾਹੀ ਦੇ ਵਿੱਚ ਇਸ ਨੂੰ ਬਦਲ ਦੇਣਾ। ਫਿਰ ਇੱਕ ਦਿਨ ਸੋਚਦਾ ਬਈ ਵੀ ਭਾਰਤ ਦੀ ਜਨਸੰਖਿਆ ਬਹੁਤ ਜ਼ਿਆਦਾ ਹੈ, ਵੀ ਇੰਨੇ ਸਾਰੇ ਹਿੰਦੂਆਂ ਨੂੰ ਮੈਂ ਇਕੱਲੇ ਇਕੱਲੇ ਨੂੰ ਇਸਲਾਮ ਦੇ ਵਿੱਚ ਲਿਆਉਣਾ ਹੈ ਤੇ ਸਮਾਂ ਬੜਾ ਲੱਗ ਜਾਏਗਾ, ਮੇਰੀ ਤੇ ਉਮਰ ਬੀਤ ਜਾਏਗੀ। ਕੋਈ ਐਸਾ ਕੰਮ ਕਰੀਏ ਵੀ ਜਿਹਦੇ ਨਾਲ ਛੇਤੀ ਕਾਰਜ ਹੋ ਜਾਏ, ਸਾਰੇ ਛੇਤੀ ਮੁਸਲਮਾਨ ਬਣ ਜਾਣ। ਫਿਰ ਸਲਾਹ ਹੋਈ, ਮੀਟਿੰਗ ਹੋਈ ਇਹਨਾਂ ਦੀ, ਤੇ ਕਹਿੰਦੇ ਭਾਈ ਇਹਨਾਂ ਦੇ ਆਗੂਆਂ ਨੂੰ ਮੁਸਲਮਾਨ ਬਣਾਓ, ਬਾਕੀ ਜਨਤਾ ਤੇ ਆਪੇ ਹੀ ਲੱਗ ਜਾਏਗੀ ਪਿੱਛੇ। ਜਦੋਂ ਆਗੂ ਹੀ ਧਰਮ ਛੱਡ ਦੇਣਗੇ, ਬਾਕੀਆਂ ਨੇ ਤੇ ਫਿਰ ਆਪੇ ਹੀ ਛੱਡ ਦੇਣਾ। ਫਿਰ ਇਹਨਾਂ ਨੇ ਕੀ ਕੀਤਾ, ਕਸ਼ਮੀਰੀ ਪੰਡਤ ਅਤੇ ਕਾਂਸ਼ੀ ਦੇ ਬ੍ਰਾਹਮਣ ਇਹ ਆਗੂ ਸਨ ਹਿੰਦੂ ਧਰਮ ਦੇ। ਫਿਰ ਇਹਨਾਂ ਕਸ਼ਮੀਰੀ ਪੰਡਤਾਂ ਨੂੰ, ਕਾਂਸ਼ੀ ਦੇ ਬ੍ਰਾਹਮਣਾਂ ਨੂੰ ਇਹਨੇ ਮੁਸਲਮਾਨ ਬਣਾਉਣਾ ਸ਼ੁਰੂ ਕਰ ਦਿੱਤਾ ਧੱਕੇ ਦੇ ਨਾਲ, ਤੇ ਸਹੁੰ ਖਾਧੀ ਵੀ ਇੱਕ ਦਿਨ ਦੇ ਵਿੱਚ ਸਵਾ ਮਣ ਜਨੇਊ ਮੈਂ ਉਤਾਰਨਾ ਹੈ। ਤੇ ਕਹਿੰਦਾ ਹੁੰਦਾ ਸੀ ਹਿੰਦੂਆਂ ਦੇ ਸਿਰਾਂ ਦੇ ਉੱਤੋਂ ਲੰਘ ਕੇ ਮੈਂ ਮੱਕੇ ਦੀ ਯਾਤਰਾ ਕਰਨੀ ਹੈ, ਵੀ ਧਰਤੀ ਦੇ ਉੱਤੇ ਸਿਰ ਵਿਛਾ ਦੇਣੇ ਨੇ। ਇੰਨਾ ਜ਼ਾਲਮ ਸੀ ਇਹ ਔਰੰਗਜ਼ੇਬ।
ਤੇ ਜਦੋਂ ਫਿਰ ਕਸ਼ਮੀਰੀ ਪੰਡਤਾਂ ਨੂੰ ਹੋਰ ਜਿੰਨੇ ਵੀ ਧਰਮ ਦੇ ਆਗੂ ਸਨ ਉਹਨਾਂ ਨੂੰ ਮੁਸਲਮਾਨ ਬਣਾਉਣ ਦਾ ਯਤਨ ਕੀਤਾ ਤਾਂ ਹਾਹਾਕਾਰ ਮਚ ਗਈ ਸਾਰੇ ਭਾਰਤ ਦੇ ਵਿੱਚ ਵੀ ਹੁਣ ਬਣੇਗਾ ਕੀ। ਫਿਰ ਕੁਝ ਕੁ ਕਸ਼ਮੀਰੀ ਪੰਡਤਾਂ ਨੇ ਸਲਾਹ ਕਰਕੇ ਆਪਸ ਦੇ ਵਿੱਚ ਮਤਾ ਪਾਸ ਕੀਤਾ ਵੀ ਹੁਣ ਇੱਕੋ ਹੀ ਤਰੀਕਾ ਹੈ, ਹੁਣ ਉਸ ਗੁਰੂ ਨਾਨਕ ਦੀ ਜੋਤ ਦੀ ਸ਼ਰਨ ਦੇ ਵਿੱਚ ਜਾਣ ਦਾ ਹੀ ਇੱਕ ਰਸਤਾ ਹੈ, ਉਹੀ ਸਾਡੇ ਧਰਮ ਨੂੰ ਬਚਾ ਸਕਦੇ ਨੇ। ਫਿਰ ਸਾਰੇ ਇਕੱਠੇ ਹੋ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆਏ। ਗੁਰੂ ਸਾਹਿਬ ਨੂੰ ਬੇਨਤੀ ਲਾਈ, ਮਹਾਰਾਜ ਆਹ ਕੁਝ ਵਾਪਰ ਰਿਹਾ ਹੈ, ਸਾਨੂੰ ਜਬਰੀ ਮੁਸਲਮਾਨ ਬਣਾਇਆ ਜਾ ਰਿਹਾ ਹੈ, ਸਾਡੇ ਤੇ ਕਿਰਪਾ ਕਰੋ, ਸਾਡੇ ਧਰਮ ਨੂੰ ਬਚਾਓ। ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਅੰਤਰ ਧਿਆਨ ਹੋਏ ਤੇ ਕਹਿਣ ਲੱਗੇ, ਹੁਣ ਸਮਾਂ ਕਿਸੇ ਰੱਬ ਦੇ ਪਿਆਰੇ ਦੀ ਬਲੀ ਦਾ, ਬਲੀਦਾਨ ਦਾ। ਕੋਈ ਉਹ ਰੱਬ ਦਾ ਪਿਆਰਾ ਆਪਣਾ ਆਪ ਨਿਛਾਵਰ ਕਰੇਗਾ ਤਾਂ ਇਹ ਗੱਲ ਬਣੇਗੀ, ਤਾਂ ਇਹ ਜ਼ੁਲਮ ਨੂੰ ਠੱਲ ਪਏਗੀ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਲ ਕੌਣ ਬੈਠਾ ਸੀ? ਗੁਰੂ ਗੋਬਿੰਦ ਸਿੰਘ ਮਹਾਰਾਜ। ਕਿੰਨੇ ਸਾਲ ਦੀ ਉਮਰ ਸੀ ਉਹਨਾਂ ਦੀ?
ਨੌ ਸਾਲ।
ਨੌ ਸਾਲ ਦੀ। ਤੇ ਕੀ ਕਿਹਾ ਮਹਾਰਾਜ ਨੇ?
ਤੁਹਾਡੇ ਤੋਂ ਬੜਾ ਮਹਾਂਪੁਰਸ਼ ਹੋਰ ਕਿਹੜਾ ਹੋ ਸਕਦਾ ਹੈ?
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਬਾਲ ਗੋਬਿੰਦ ਰਾਏ ਉਸ ਸਮੇਂ ਨਾਂ ਸੀ, ਤੇ ਪਾਤਸ਼ਾਹ ਜੀ ਕਹਿਣ ਲੱਗੇ, ਸਤਿਗੁਰੂ ਜੀ, ਪਿਤਾ ਜੀ, ਤੁਹਾਡੇ ਤੋਂ ਵੱਡਾ ਫਿਰ ਮਹਾਨ ਹੁਣ ਕੌਣ ਹੈ ਇੱਥੇ, ਫਿਰ ਬਚਾਓ ਇਹਨਾਂ ਦਾ ਧਰਮ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸੁਣ ਕੇ ਬੜੇ ਖੁਸ਼ ਹੋਏ। ਫਿਰ ਮਹਾਰਾਜ ਨੇ ਥੋੜਾ ਜਿਹਾ ਹਿਲਾ ਕੇ ਵੇਖਿਆ, ਟਣਕਾ ਕੇ ਵੇਖਿਆ। ਟਣਕਾ ਕੇ ਭਾਵ ਐ ਆਪਾਂ ਚੈੱਕ ਕਰਦੇ ਆ ਨਾ ਮਾਈਕ ਚੱਲ ਰਿਹਾ ਕਿ ਨਹੀਂ, ਕੋਈ ਚੀਜ਼ ਨੂੰ ਦੇਖਣਾ ਹੋਵੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਸ ਬਚਨ ਤੋਂ ਬਾਅਦ ਮਹਾਰਾਜ ਕਹਿਣ ਲੱਗੇ, ਬਾਲ ਬੇਟਾ ਗੋਬਿੰਦ ਰਾਏ, ਜੇ ਮੈਂ ਚਲਿਆ ਗਿਆ ਤੇਰੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਜਾਣਾ। ਤੇ ਅੱਗੋਂ ਜਵਾਬ ਪਤਾ ਕੀ ਸੀ? ਮਹਾਰਾਜ ਪਿਤਾ ਜੀ, ਜੇ ਮੇਰੇ ਇੱਕ ਦੇ ਸਿਰ ਤੋਂ ਪਿਤਾ ਦਾ ਸਾਇਆ ਉੱਠਣ ਦੇ ਨਾਲ ਹਜ਼ਾਰਾਂ ਦੇ ਸਿਰਾਂ ਦੇ ਉੱਤੋਂ ਪਿਤਾ ਦੇ ਸਾਏ ਬਚ ਸਕਦੇ ਨੇ, ਫਿਰ ਮੈਨੂੰ ਕਬੂਲ ਹੈ, ਫਿਰ ਮੈਨੂੰ ਕੋਈ ਪਰਵਾਹ ਨਹੀਂ। ਫਿਰ ਉਸ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਸ ਬਚਨਾਂ ਤੋਂ ਬਾਅਦ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਫਿਰ ਉਹਨਾਂ ਕਸ਼ਮੀਰੀ ਪੰਡਤਾਂ ਨੂੰ ਕਿਹਾ ਵੀ ਜਾ ਕੇ ਕਹਿ ਦਿਓ ਔਰੰਗਜ਼ੇਬ ਨੂੰ ਕਿ ਔਰੰਗਜ਼ੇਬ, ਜੇ ਸਾਡੇ ਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮੁਸਲਮਾਨ ਬਣ ਗਏ ਨਾ, ਅਸੀਂ ਆਪੇ ਹੀ ਸਾਰੇ ਹੀ ਮੁਸਲਮਾਨ ਬਣ ਜਾਵਾਂਗੇ।
ਇੰਨੀ ਗੱਲ ਜਦੋਂ ਕਹੀ ਤੇ ਬੜਾ ਖੁਸ਼ ਹੋਇਆ ਵੀ ਇਹ ਤੇ ਸੌਖਾ ਹੀ ਬੜਾ, ਫਿਰ ਮੈਂ ਤੇ ਆਪ ਹੀ ਇਹੀ ਚਾਹਨਾ ਵੀ ਛੇਤੀ ਕੰਮ ਨਿਬੜੇ। ਜੇ ਇੱਕ ਬੰਦੇ ਦੇ ਇਸਲਾਮ ਕਬੂਲਣ ਦੇ ਨਾਲ ਸਾਰੇ ਹੀ ਇਸਲਾਮ ਕਬੂਲ ਲੈਣਗੇ, ਫਿਰ ਤੇ ਮੇਰਾ ਕੰਮ ਸੌਖਾ ਹੋ ਜਾਏਗਾ। ਫਿਰ ਹੁਕਮ ਦੇ ਦਿੱਤੇ ਗੁਰੂ ਸਾਹਿਬ ਦੀ ਗ੍ਰਿਫਤਾਰੀ ਦੇ। ਮਹਾਰਾਜ ਨੂੰ ਗ੍ਰਿਫਤਾਰ ਕੀਤਾ ਗਿਆ। ਜਦੋਂ ਦਿੱਲੀ ਚਾਂਦਨੀ ਚੌਂਕ ਲੈ ਕੇ ਆਏ, ਉੱਥੇ ਸਤਿਗੁਰਾਂ ਨੂੰ ਪਿੰਜਰੇ ਦੇ ਵਿੱਚ ਪਾ ਕੇ ਰੱਖਿਆ। ਫਿਰ ਸਤਿਗੁਰਾਂ ਦੇ ਸਾਹਮਣੇ ਗੁਰਸਿੱਖਾਂ ਨੂੰ ਤਸੀਹੇ ਦਿੱਤੇ। ਪਹਿਲਾਂ ਤਾਂ ਬੜੇ ਲਾਲਚ ਦਿੱਤੇ ਵੀ ਛੱਡ ਦੋ, ਕਿਉਂ ਆਪਣੀ ਜਾਨ ਗਵਾ ਰਹੇ ਹੋ। ਫਿਰ ਤਿੰਨ ਸਵਾਲ ਸਤਿਗੁਰਾਂ ਦੇ ਸਾਹਮਣੇ, ਤਿੰਨ ਸ਼ਰਤਾਂ ਵੀ ਰੱਖੀਆਂ। ਕਿਹੜੀਆਂ ਕਿਹੜੀਆਂ ਸੀ ਸ਼ਰਤਾਂ? ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਔਰੰਗਜ਼ੇਬ ਨੇ ਤਿੰਨ ਸ਼ਰਤਾਂ ਰੱਖੀਆਂ। ਪਹਿਲੀ ਸ਼ਰਤ ਸੀ ਇਸਲਾਮ ਕਬੂਲ ਕਰ ਲਓ, ਦੂਸਰੀ ਸ਼ਰਤ ਸੀ ਕਰਾਮਾਤ ਦਿਖਾਓ, ਤੀਸਰੀ ਸ਼ਰਤ ਸੀ ਫਿਰ ਮੌਤ ਨੂੰ ਗਲ ਲਾ ਲਓ, ਸ਼ਹੀਦ ਹੋਣ ਲਈ ਤਿਆਰ ਹੋ ਜਾਓ। ਤੇ ਗੁਰੂ ਸਾਹਿਬ ਕਹਿਣ ਲੱਗੇ, ਭਾਈ ਇਸਲਾਮ ਨੂੰ ਕਬੂਲ ਕਰ ਲਈਏ, ਆਪਣਾ ਧਰਮ ਛੱਡ ਦਈਏ, ਇਹ ਤੇ ਕਦੇ ਹੋ ਨਹੀਂ ਸਕਦਾ। ਤੇ ਕਰਾਮਾਤ ਕਹਿਰ ਦਾ ਨਾਮ ਹੈ, ਸਾਡੇ ਵੱਡਿਆਂ ਵੱਲੋਂ ਇਸ ਦੀ ਇਜਾਜ਼ਤ ਨਹੀਂ। ਤੀਸਰਾ ਤੂੰ ਕਹਿੰਦਾ ਮਰਨ ਨੂੰ ਮਰਨਾ ਕਬੂਲ ਕਰ ਲਓ, ਉਹ ਤੇ ਅਸੀਂ ਪਹਿਲਾਂ ਹੀ ਕਬੂਲ ਕਰੀ ਬੈਠੇ ਆ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨ ਕੀ ਰੇਣੁਕਾ ਤੋ ਆਓ ਹਮਾਰੇ ਪਾਸ। ਮਰਨਾ ਤੇ ਅਸੀਂ ਪਹਿਲਾਂ ਹੀ ਕਬੂਲ ਕਰਕੇ ਕਰੀ ਬੈਠੇ ਆ, ਤੇ ਜੇ ਤੂੰ ਛੱਡ ਦੇਂਗਾ ਤੇ ਕੀ ਅਸੀਂ ਮਰਨਾ ਨਹੀਂ ਮੁੜ ਕੇ? ਮਰਨਾ ਤਾਂ ਸਭ ਨੇ ਹੀ ਹੈ, ਪਰ ਆਪਣਾ ਧਰਮ ਛੱਡ ਕੇ ਉਸ ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਅਸੀਂ ਨਹੀਂ ਜਾਣਾ ਚਾਹੁੰਦੇ। ਆਪਣੇ ਸਿਧਾਂਤ ਤੇ ਪੱਕਾ ਰਹਿਣਾ। ਫਿਰ ਉਸ ਨੇ ਸੋਚਿਆ ਵੀ ਇਹਨਾਂ ਨੂੰ ਡਰ ਦੇਣਾ ਪੈਣਾ। ਫਿਰ ਉਹਨਾਂ ਨੂੰ ਸਤਿਗੁਰਾਂ ਦੇ ਸਾਹਮਣੇ ਜਿਹੜੇ ਨਾਲ ਗੁਰਸਿੱਖ ਸਨ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਪਰ ਜਦੋਂ ਨਹੀਂ ਚਾਰਾ ਚੱਲਿਆ, ਫਿਰ ਮਹਾਰਾਜ ਨੂੰ ਫਿਰ ਚਾਂਦਨੀ ਚੌਕ ਦੇ ਵਿੱਚ ਅੱਜ ਦੇ ਦਿਨ ਸੰਨ ਸੋਲਾਂ ਸੌ ਪਚੱਤਰ ਈਸਵੀ ਦੇ ਵਿੱਚ ਗੁਰੂ ਸਾਹਿਬ ਜੀ ਨੂੰ ਧੜ ਦੇ ਨਾਲੋਂ ਪਾਤਸ਼ਾਹ ਜੀ ਦਾ ਸੀਸ ਸੀ ਜਿਹੜਾ ਉਹ ਅਲੱਗ ਕਰ ਦਿੱਤਾ, ਮਹਾਰਾਜ ਨੂੰ ਸ਼ਹੀਦ ਕਰ ਦਿੱਤਾ। ਅੱਜ ਉਸ ਦਿਹਾੜੇ ਨੂੰ ਤਿੰਨ ਸੌ ਪੰਜਾਹ ਸਾਲ ਹੋ ਚੁੱਕੇ ਨੇ ਇਸ ਗੱਲ ਨੂੰ। ਤੇ ਉਹ ਸਤਿਗੁਰਾਂ ਦੀ ਸ਼ਹਾਦਤ ਦਾ ਹੀ ਇੱਕ ਮਹਾਰਾਜ ਨੇ ਇਹ ਵੀ ਸ਼ਰਤ ਰੱਖੀ ਸੀ। ਔਰੰਗਜ਼ੇਬ ਮਹਾਰਾਜ ਨੇ ਜਦੋਂ ਭੇਜੀ ਸੀ ਨਾ ਚਿੱਠੀ ਵੀ ਜੇ ਸਾਡਾ ਗੁਰੂ ਇਸਲਾਮ ਦੇ ਵਿੱਚ ਆ ਜਾਂਦਾ ਹੈ ਤਾਂ ਅਸੀਂ ਸਾਰੇ ਮੁਸਲਮਾਨ ਬਣ ਜਾਂਗੇ, ਤੇ ਜੇ ਤੂੰ ਉਹਨਾਂ ਨੂੰ ਮੁਸਲਮਾਨ ਨਾ ਬਣਾ ਸਕਿਆ ਤਾਂ ਫਿਰ ਤੈਨੂੰ ਇਹ ਕਤਲੇਆਮ ਬੰਦ ਕਰਨਾ ਪਏਗਾ। ਕਹਿੰਦਾ ਸੀ ਮਨਜ਼ੂਰ ਹੈ ਸ਼ਰਤ।
ਸੋ ਮਹਾਰਾਜ ਜੀ ਨੂੰ ਸ਼ਹੀਦ ਕੀਤਾ, ਉਸ ਦਿਹਾੜੇ ਨੂੰ, ਉਸ ਸਤਿਗੁਰਾਂ ਦੀ ਕੁਰਬਾਨੀ ਨੂੰ ਯਾਦ ਕਰਦਿਆਂ ਅੱਜ ਗੁਰੂ ਸਾਹਿਬ ਜੀ ਦੇ ਦਿਨ ਮਨਾਏ ਜਾ ਰਹੇ ਨੇ। ਔਰ ਹਿੰਦੂ ਧਰਮ ਦੀ ਰਾਖੀ ਦੇ ਲਈ ਤਾਂ ਹੀ ਕਹਿੰਦੇ ਨਾ, ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਗੁਰੂ ਤੇਗ ਬਹਾਦਰ ਸਾਹਿਬ ਨੂੰ ਹਿੰਦ ਦੀ ਚਾਦਰ ਦਾ ਖਿਤਾਬ ਦਿੱਤਾ ਗਿਆ। ਗੁਰੂ ਸਾਹਿਬ ਨੇ ਫਿਰ ਇਹ ਕਤਲੇਆਮ ਬੰਦ ਕਰਵਾਇਆ। ਫਿਰ ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫਿਰ ਸ਼ਸਤਰ ਉਠਾਏ, ਫੌਜਾਂ ਤਿਆਰ ਕੀਤੀਆਂ ਤੇ ਫਿਰ ਔਰੰਗਜ਼ੇਬ ਤੋਂ ਬਦਲੇ ਵੀ ਲਏ ਪਾਤਸ਼ਾਹ ਜੀ ਨੇ। ਸਤਿਗੁਰੂ ਜੀ ਦਾ ਸੀਸ ਕੌਣ ਲੈ ਕੇ ਆਇਆ ਸੀ ਅਨੰਦਪੁਰ ਸਾਹਿਬ? ਭਾਈ ਜੈਤਾ ਜੀ। ਮਹਾਰਾਜ ਜੀ ਦੇ ਧੜ ਦਾ ਸੰਸਕਾਰ ਕਿਹਨੇ ਕੀਤਾ ਸੀ? ਭਾਈ ਲੱਖੀ ਸ਼ਾਹ ਵਣਜਾਰਾ ਜੀ ਨੇ। ਕਿਵੇਂ ਕੀਤਾ ਸੀ? ਆਪਣੇ ਘਰ ਨੂੰ ਹੀ ਅੱਗ ਲਗਾ ਕੇ। ਕਿੰਨਾ ਪ੍ਰੇਮ ਸੀ ਗੁਰੂ ਦੇ ਨਾਲ, ਗੁਰੂ ਪਾਤਸ਼ਾਹ ਜੀ ਦੇ ਪ੍ਰਤੀ। ਤੇ ਇੱਕ ਹੋਰ ਛੋਟੀ ਜੀ ਸਾਖੀ ਸਾਂਝ ਪਾਵਾਂ। ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਦੋਂ ਅਨੰਦਪੁਰ ਸਾਹਿਬ ਤੋਂ ਦਿੱਲੀ ਗਏ, ਜਿਸ ਜਿਸ ਦੇ ਮਨ ਦੇ ਵਿੱਚ ਸੀ ਨਾ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੀ ਇੱਛਾ, ਗੁਰੂ ਸਾਹਿਬ ਜੀ ਨੂੰ ਆਪਣੇ ਘਰ ਬੁਲਾਉਣ ਦੀ ਇੱਛਾ, ਸਾਰਿਆਂ ਦੀਆਂ ਇੱਛਾਵਾਂ ਪੂਰੀਆਂ ਕਰਦੇ ਗਏ। ਤੇ ਜਦੋਂ ਸ਼ਹੀਦ ਹੋ ਗਏ, ਮਹਾਰਾਜ ਜੀ ਦਾ ਸੀਸ ਧੜ ਨਾਲੋਂ ਅਲੱਗ ਹੋ ਗਿਆ। ਭਾਈ ਜੈਤਾ ਜੀ ਸੀਸ ਲੈ ਕੇ ਅਨੰਦਪੁਰ ਸਾਹਿਬ ਵੱਲ ਜਾ ਰਹੇ ਸਨ, ਰਸਤੇ 'ਚ ਰਾਤ ਪੈ ਗਈ। ਤੇ ਰਾਤ ਪਈ ਤੇ ਭਾਈ ਸਾਹਿਬ ਨੇ ਸੋਚਿਆ ਵੀ ਹੁਣ ਕਿਤੇ ਟਿਕਾਣਾ ਮਿਲ ਜਾਏ। ਤੇ ਕੀ ਵੇਖਦੇ ਨੇ, ਇੱਕ ਧੋਬੀ ਕੱਪੜੇ ਧੋ ਕੇ ਤੇ ਆਪਣਾ ਸਮਾਨ ਇਕੱਠਾ ਕਰਕੇ ਘਰ ਨੂੰ ਜਾ ਰਿਹਾ ਹੈ। ਤੇ ਭਾਈ ਜੈਤਾ ਜੀ ਕਹਿਣ ਲੱਗੇ ਵੀ ਪਿਆਰਿਆ, ਵੀ ਮੈਂ ਅਨੰਦਪੁਰ ਸਾਹਿਬ ਵੱਲ ਜਾ ਰਿਹਾ, ਰਾਤ ਪੈ ਗਈ ਹੈ, ਕੋਈ ਰਾਤ ਕੱਟਣ ਦਾ ਸਮਾਂ, ਕੋਈ ਟਿਕਾਣਾ ਹੋਵੇ। ਤੇ ਉਹਨੇ ਵੇਖਿਆ ਵੀ ਇਹ ਕੋਈ ਮੁਸਾਫਰ ਹੈ। ਉਹ ਕਹਿਣ ਲੱਗਾ, ਤੁਸੀਂ ਮੇਰੇ ਘਰ ਹੀ ਚੱਲੋ ਜੀ। ਤੇ ਭਾਈ ਜੈਤਾ ਜੀ ਨੇ ਆਪਣੇ ਲੋਈ ਦੇ ਵਿੱਚ ਮਹਾਰਾਜ ਦਾ ਸੀਸ ਲਪੇਟਿਆ ਹੋਇਆ, ਆਪਣੇ ਛਾਤੀ ਦੇ ਨਾਲ ਲਾਇਆ ਹੋਇਆ, ਤੇ ਕਹਿੰਦਾ ਤੁਸੀਂ ਮੇਰੇ ਘਰ ਹੀ ਚੱਲੋ। ਭਾਈ ਜੈਤਾ ਜੀ ਉਸ ਧੋਬੀ ਦੇ ਘਰ ਚਲੇ ਗਏ। ਉਸ ਦੇ ਘਰ ਜਦੋਂ ਗਏ ਤੇ ਧੋਬੀ ਨੇ ਪੁੱਛਿਆ, ਤੁਸੀਂ ਕੌਣ ਹੋ? ਕਹਿਣ ਲੱਗਾ ਜੀ ਮੈਂ, ਮੇਰਾ ਨਾਮ ਜੈਤਾ ਹੈ ਤੇ ਮੈਂ ਅਨੰਦਪੁਰ ਸਾਹਿਬ ਜਾ ਰਿਹਾ। ਬੜਾ ਖੁਸ਼ ਹੋਇਆ ਹੈ, ਅਨੰਦਪੁਰ ਸਾਹਿਬ ਜਾ ਰਹੇ ਹੋ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਕੋਲ ਜਾ ਰਹੇ ਹੋ। ਤੇ ਭਾਈ ਜੈਤਾ ਜੀ ਚੁੱਪ ਜੇ ਹੋ ਗਏ। ਹਾਂ, ਮੈਂ ਉੱਥੋਂ ਹੀ ਆਇਆ, ਦਿੱਲੀ ਗਿਆ ਸੀ ਤੇ ਉੱਥੋਂ, ਕਿਉਂਕਿ ਕੋਈ ਇੰਟਰਨੈਟ ਦਾ ਜ਼ਮਾਨਾ ਤੇ ਹੈ ਨਹੀਂ ਸੀ, ਮਹਾਰਾਜ ਜੀ ਦੀ ਸ਼ਹਾਦਤ ਹੋਈ ਸੀ, ਬਹੁਤਾ ਪਤਾ ਨਹੀਂ ਸੀ ਲੱਗਿਆ ਕਿਸੇ ਨੂੰ, ਜਿਹੜੇ ਨੇੜੇ ਸਨ ਉਹਨਾਂ ਨੂੰ ਹੀ ਸੀ ਪਤਾ ਲੱਗਿਆ ਜੇ। ਤੇ ਉਹ ਸੋਚ, ਉਹ ਕਹਿਣ ਲੱਗਾ ਅਨੰਦਪੁਰ ਸਾਹਿਬ ਜਾ ਰਹੇ ਹੋ? ਕਹਿਣ ਲੱਗਾ ਮੇਰੀ ਬੜੀ ਇੱਛਾ ਹੈ ਕਿ ਕੋਈ ਐਸਾ ਸਮਾਂ ਆਵੇ, ਮੇਰੇ ਤੇ ਕਿਰਪਾ ਕਰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ, ਮੇਰੇ ਘਰ ਵੀ ਕਦੀ ਚਰਨ ਪਾਣ, ਮੇਰੀ ਬੜੀ ਇੱਛਾ ਹੈ।
ਤੇ ਇੱਕ ਹੋਰ ਗੱਲ ਕਹੀ ਉਸ ਧੋਬੀ ਨੇ, ਕਹਿਣ ਲੱਗਾ ਉਹ ਵੇਖੋ ਸਾਹਮਣੇ ਇੱਕ ਆਸਣ ਵਿਛਾਇਆ, ਚਿੱਟੀ ਚਾਦਰ ਵਿਛਾਈ ਹੈ, ਤੇ ਕਹਿੰਦਾ ਮੈਂ ਬੜੇ ਸਮੇਂ ਤੋਂ ਉਡੀਕ ਕਰ ਰਿਹਾ ਵੀ ਕਦੋਂ ਨੌਵੇਂ ਗੁਰੂ ਨਾਨਕ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮੇਰੇ ਘਰ ਆਉਣਗੇ ਤੇ ਉਸ ਆਸਣ ਦੇ ਉੱਤੇ ਬੈਠਣਗੇ ਤੇ ਸਾਹਮਣੇ ਬੈਠ ਕੇ ਮੈਂ ਦਰਸ਼ਨ ਕਰਾਂਗਾ ਸਤਿਗੁਰਾਂ ਦੇ। ਤੇ ਭਾਈ ਜੈਤਾ ਜੀ ਨੇ ਜਦੋਂ ਇਹ ਗੱਲਾਂ ਸੁਣੀਆਂ ਨਾ, ਤੇ ਭਾਈ ਜੈਤਾ ਜੀ ਕਹਿਣ ਲੱਗੇ, ਪਿਆਰਿਆ ਅੱਜ ਫਿਰ ਉਹ ਸਮਾਂ ਆ ਗਈ। ਕਹਿਣ ਲੱਗਾ, ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਆ ਰਹੇ ਨੇ ਇੱਧਰ ਨੂੰ? ਤੇ ਉਸ ਭਾਈ ਜੈਤਾ ਜੀ ਨੇ ਕੀ ਕੀਤਾ, ਛਾਤੀ ਦੇ ਨਾਲ ਸੀਸ ਲਾਇਆ ਸੀ ਨਾ, ਉਹ ਸੀਸ ਜਾ ਕੇ ਉਸੇ ਆਸਣ ਦੇ ਉੱਤੇ ਰੱਖ ਦਿੱਤਾ। ਤੇ ਧੋਬੀ ਕਹਿਣ ਲੱਗਾ ਵੀ ਪਿਆਰਿਓ ਇਹ ਕੀ ਕੀਤਾ, ਇੱਥੇ ਤੇ ਮੈਂ ਆਪਣੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਬਿਠਾਉਣਾ ਹੈ। ਤੇ ਕਹਿਣ ਲੱਗਾ ਵੀ ਪਿਆਰਿਆ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਮੈਨੂੰ ਇੱਥੇ ਭੇਜਿਆ, ਉਹ ਆਪ ਤੇ ਨਹੀਂ ਆ ਸਕੇ ਪਰ ਉਹਨਾਂ ਨੇ ਆਪਣਾ ਸੀਸ ਭੇਜਿਆ, ਉਹਨਾਂ ਦਾ ਸੀਸ ਲੈ ਕੇ ਮੈਂ ਆ ਰਿਹਾ। ਜਦੋਂ ਬਸਤਰ ਖੋਲੇ ਮਹਾਰਾਜ ਜੀ ਦੇ ਕੱਲੇ ਸੀਸ ਦਾ ਜਦੋਂ ਉਹਨੇ ਦਰਸ਼ਨ ਕੀਤਾ ਤੇ ਧਾਹਾਂ ਨਿਕਲ ਗਈਆਂ, ਉੱਚੀ ਉੱਚੀ ਰੋਣ ਲੱਗ ਪਿਆ ਉਹ ਧੋਬੀ, ਹੈਂ ਇਹ ਕੀ ਭਾਣਾ ਵਰਤ ਗਿਆ? ਸਾਰੀ ਗੱਲਬਾਤ ਜਦੋਂ ਭਾਈ ਜੈਤਾ ਜੀ ਨੇ ਦੱਸੀ ਕਿ ਇਸ ਤਰ੍ਹਾਂ ਔਰੰਗਜ਼ੇਬ ਨੇ ਮਹਾਰਾਜ ਨੂੰ ਸ਼ਹੀਦ ਕਰ ਦਿੱਤਾ, ਤੇ ਧੋਬੀ ਕਹਿਣ ਲੱਗਾ, ਵਾਹ ਮੇਰੇ ਸਤਿਗੁਰੂ, ਜਿਉਂਦਿਆਂ ਤੇ ਨਹੀਂ ਪਰ ਮਰਨ ਤੋਂ ਬਾਅਦ ਵੀ ਤੁਸੀਂ ਆਪਣੇ ਸਿੱਖਾਂ ਦੀ ਭਾਵਨਾ ਪੂਰੀ ਕਰ ਦਿੱਤੀ। ਸੀਸ ਦੇ ਸਰੀਰ 'ਚ ਸਵਾਸ ਤੇ ਨਹੀਂ ਰਹੇ ਪਰ ਉਸ ਦੀ ਭਾਵਨਾ ਸੀ ਨਾ ਜਿਹੜੀ ਵੀ ਮੇਰੇ ਘਰ ਆਉਣ ਤੇ ਇਸ ਆਸਣ ਤੇ ਬੈਠਣ, ਸਰੀਰ ਤੇ ਨਹੀਂ ਆ ਸਕਿਆ ਸਤਿਗੁਰਾਂ ਦਾ, ਕੱਲਾ ਸੀਸ ਹੀ ਉਸ ਆਸਣ ਤੇ ਬਿਰਾਜਮਾਨ ਹੋ ਗਿਆ। ਧਾਹਾਂ ਮਾਰ ਮਾਰ ਕੇ ਰੋਂਦਾ। ਫਿਰ ਭਾਈ ਜੈਤਾ ਜੀ ਨੇ ਰਾਤ ਕੱਟੀ ਤੇ ਅੱਗੇ ਗਏ। ਬਹੁਤ ਮਹਾਰਾਜ ਜੀ ਦੀਆਂ ਸਾਖੀਆਂ, ਇਤਿਹਾਸ ਬੜਾ ਲੰਬਾ ਚੌੜਾ। ਸੋ ਸਤਿਗੁਰਾਂ ਦੀ ਉਸ ਪਾਵਨ ਸ਼ਹਾਦਤ ਨੂੰ ਅੱਜ ਆਪਾਂ ਯਾਦ ਕਰ ਰਹੇ ਹਾਂ। ਹਿੰਦੂ ਧਰਮ ਦੀ ਰੱਖਿਆ ਦੇ ਲਈ ਸਤਿਗੁਰਾਂ ਨੇ ਆਪਣਾ ਬਲੀਦਾਨ ਦਿੱਤਾ। ਸੋ ਦਾਤਾ ਜੀ ਮਿਹਰ ਕਰਨ, ਕਿਰਪਾ ਕਰਨ। ਐਸੀ ਪਾਵਰ, ਐਸੀ ਤਾਕਤ ਸਿਰਫ ਨਾਮ ਦੇ ਵਿੱਚ ਹੈ। ਮਹਾਰਾਜ ਜੀ ਕਹਿੰਦੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ, ਪਿਆਰਿਓ ਬੇ ਮਤਲਬ ਦਾ ਕਿਸੇ ਨੂੰ ਡਰ ਦੇਣਾ ਨਹੀਂ ਤੇ ਬੇਮਤਲਬ ਫਾਲਤੂ ਦਾ ਕਿਸੇ ਦਾ ਡਰ ਲੈਣਾ ਨਹੀਂ। ਇਹ ਸਤਿਗੁਰਾਂ ਨੇ ਸਿਖਾਇਆ ਸਾਨੂੰ। ਸੋ ਦਾਤਾ ਜੀ ਮਿਹਰ ਕਰਨ, ਕਿਰਪਾ ਕਰਨ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ।